ਕਿ ਤੁਸੀਂ ਡਰਾ ਲਓਗੇ ਸਾਨੂੰ? ਕੀ ਹੈ, ਮਹੀਨਾ ਕਰ ਦੋਗੇ ਅੰਦਰ, ਡੇਢ ਮਹੀਨਾ ਕਰ ਦੋਗੇ? ਮੈਨੂੰ ਵੀ ਕੀਤਾ ਸੀ, ਵੱਡੇ ਬਾਦਲ ਸਾਹਿਬ ਨੂੰ ਵੀ ਕੀਤਾ ਸੀ, ਹੋਇਆ ਕੀ? ਕਾਨੂੰਨ ਹੈ ਦੇਸ਼ ਦਾ। ਤੇ ਮੈਂ ਅੱਜ ਦੱਸਣਾ ਚਾਹਣਾ, ਅੱਜ ਜਿਹੜੇ ਅਫਸਰਾਂ ਨੂੰ ਵੀ ਦੱਸਣਾ ਚਾਹਣਾ, ਭਗਵੰਤ ਮਾਨ ਨੂੰ ਵੀ, ਝੂਠੇ ਕੇਸ ਕਰਨੇ ਗੁਨਾਹ ਹੈ ਤੇ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਦੇ ਕੇਸ ਵੀ ਹੋਣਗੇ, ਇਨਵੈਸਟੀਗੇਸ਼ਨ ਵੀ ਹੋਣਗੇ ਤੇ ਅੰਦਰ ਵੀ ਜਾਣਗੇ। ਹੁਣ ਡਰਾਮਾ ਕਰੀ ਜਾਂਦੇ ਆ। ਹੁਣ ਚੱਤੋਪਾਧਿਆ ਨੂੰ ਬੁਲਾ ਲਿਆ ਕੱਲ। ਚੱਤੋਪਾਧਿਆ ਪੁੱਛਣਾ ਚਾਹਣਾ ਯਾਰ, ਡੀਜੀਪੀ ਤੂੰ ਸੀ, ਤੂੰ ਇਨਵੈਸਟੀਗੇਸ਼ਨ ਕੀਤਾ ਸੀ, ਐਸਆਈਟੀ ਤੇਰੇ ਥੱਲੇ ਬਣੀ ਸੀ, ਜਦੋਂ ਤੂੰ ਸੀ ਉਦੋਂ ਤਾਂ ਕੋਈ ਚਲਾਨ ਨਹੀਂ ਪੇਸ਼ ਹੋਇਆ, ਹੁਣ ਕਿਉਂ ਬਿਆਨ ਦੇਈ ਜਾਂਦਾ? ਉਹਨੂੰ ਚੱਤੋਪਾਧਿਆ ਨੂੰ ਮੈਂ ਸਵਾਲ ਪੁੱਛਣਾ ਚਾਹਣਾ, ਤੂੰ ਗਿਆ ਸੀ ਪੂਰੇ ਹਿੰਦੁਨੀਆ ਵਿੱਚ ਸਾਡੇ ਖਿਲਾਫ ਸਬੂਤ ਲੱਭਣ ਵਾਸਤੇ, ਕੀ ਲੱਭ ਕੇ ਲਿਆ? ਝੂਠ ਬੋਲਿਆ ਸੀ ਨਾ। ਆ ਸਾਰੇ ਅਫਸਰ ਉਹ ਜੇ ਲਿਆਂਦੇ ਇਹਨਾਂ ਨੇ ਦੋਗਲੇ, ਜਿਹੜਾ ਕੋਈ ਪੋਸਟਿੰਗ ਚੰਗੀ ਚਾਹੁੰਦਾ, ਕੋਈ ਦੂਜਾ ਚਾਹੁੰਦਾ ਹੈ। ਹੁਣ ਜਿਹੜਾ ਈਡੀ ਦਾ ਡਾਇਰੈਕਟਰ ਬੁਲਾਇਆ ਹੈ, ਆਈ ਈਡੀ ਨੇ ਇਨਵੈਸਟੀਗੇਸ਼ਨ ਕੀਤੀ ਹੈ। ਮੈਂ ਕਹਿੰਦਾ ਪੁਲਿਸ ਵਾਲਿਆਂ ਨੂੰ ਪੁੱਛਣਾ ਚਾਹਣਾ, ਪੰਜਾਬ ਪੁਲਿਸ ਨੂੰ, ਤੁਹਾਨੂੰ ਰਿਟਾਇਰ ਬੰਦੇ ਨੂੰ ਬੁਲਾਉਣ ਦੀ ਕੀ ਹੈ? ਤੁਸੀਂ ਈਡੀ ਤੋਂ ਪੁੱਛ ਲਓ, ਕਿਉਂਕਿ ਹੁਣ ਰਿਟਾਇਰ ਬੰਦਾ ਉਹਨੂੰ ਸੈੱਟ ਕਰ ਲਿਆ। ਜੇ ਉਹ ਬੰਦਾ ਕੋਈ ਬਿਆਨ ਦਿੰਦਾ, ਵੈਲਿਡ ਹੀ ਨਹੀਂ ਹੈ। ਕਿਉਂ? ਕਿਉਂਕਿ ਉਹ ਈਡੀ ਸੀ, ਉਹਨੇ ਕਿਉਂ ਨਹੀਂ ਉਦੋਂ ਕਨਵਿਕਟ ਕੀਤਾ? ਉਹ ਤਾਂ ਹੈਡਲੈਸ ਸੀ, ਆਪ ਤਾਂ ਉਦੋਂ ਕਲੀਨ ਚਿੱਟ ਦਿੱਤੀ। ਇਸ ਕਰਕੇ ਮੈਂ ਕਹਿਣਾ ਚਾਹਣਾ, ਆ ਜਿੰਨਾ ਡਰਾਮਾ ਕੀਤਾ ਆ ਸਾਰਾ ਗਲਤ, ਇਲੀਗਲ ਹੈ। ਅਕਾਲੀ ਦਲ ਲੜਾਈ ਲੜੂਗਾ ਨਾ, ਅਸੀਂ ਇਹਨਾਂ ਦੀ ਧਮਕੀਆਂ ਤੋਂ ਇਹਨਾਂ ਦੇ ਕਰ ਸਕਦੇ ਹਾਂ, ਪਰ ਮੈਂ ਇੰਨਾ ਕਹਿਣਾ ਹੈ, ਅਸੀਂ ਕਿਸੇ ਤੇ ਝੂਠਾ ਕੇਸ ਨਹੀਂ ਬਣਾਵਾਂਗੇ ਆਪਣੀ ਸਰਕਾਰ 'ਚ। ਸਾਡੇ ਕੋਲੇ ਸਬੂਤ ਇੰਨੇ ਹੈ ਜਿਨ੍ਹਾਂ ਨੇ ਆਪਣੇ ਭਗਵੰਤ ਮਾਨ ਨੇ, ਉਹਨਾਂ ਦੀ ਘਰਵਾਲੀ ਨੇ, ਉਹਨਾਂ ਦੇ ਆ ਜਿਹੜਾ ਹੈਗਾ ਆਪਣਾ ਕੇਜਰੀਵਾਲ ਹੈ, ਸਿਸੋਡੀਆ ਹੈ, ਜਿਹੜੇ ਅਫਸਰ ਹੈ, ਸਾਰਿਆਂ ਨੇ ਕੀ ਕੀ ਘਪਲੇ ਕੀਤਾ, ਇੱਕ ਇੱਕ ਚੀਜ਼ ਦਾ ਸਾਡੇ ਕੋਲ ਪੱਕੇ ਸਬੂਤ ਹੈ। ਅਸੀਂ ਇੱਕ ਤੁਹਾਡੇ ਵਾਂਗੂ ਨਹੀਂ ਹੈ ਕਿ ਝੂਠੇ ਕੇਸ ਬਣਾਵਾਂਗੇ। ਅਸੀਂ ਹਿੰਦੁਸਤਾਨ ਦੇ ਲੋਕਾਂ ਦੇ ਸਾਹਮਣੇ ਤੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਅਸਲੀਅਤ ਲਿਆਵਾਂਗੇ, ਕਿਵੇਂ ਲੁੱਟਿਆ, ਸਾਰਾ ਕੁਝ ਰਿਕਾਰਡ ਹੈ ਤੇ ਅਗਲੇ ਦਿਨਾਂ 'ਚ ਦੱਸਾਂਗੇ। ਤੇ ਜਿਸ ਦਿਨ ਸਰਕਾਰ ਬਦਲੀ, ਉਹ ਪੱਕੀ ਗਰੰਟੀ ਮੈਂ ਤੁਹਾਨੂੰ ਦੱਸ ਦੇਣਾ, ਪੰਜਾਬ ਦੇ ਲੋਕਾਂ ਅੱਕੇ ਪਏ ਐ, 1.5 ਸਾਲ ਦੀ ਗੱਲ ਰਹਿ ਗਈ। ਤੇ ਅਫਸਰਾਂ ਨੂੰ ਵੀ ਕਹਿਣਾ ਚਾਹਣਾ ਹੈ, ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਹੈ, ਇਸ ਝੂਠੇ ਕੇਸਾਂ ਵਿੱਚ ਹਿੱਸਾ ਲਿੱਤਾ ਹੈ, ਉਹ ਵੀ ਕ੍ਰਿਮੀਨਲ ਅਫੈਂਸ ਉਹਨਾਂ ਨੇ ਕਮਿਟ ਕੀਤਾ ਹੈ। ਐਂਡ ਲਾਅ ਕਹਿੰਦਾ ਹੈ ਕਿ ਜਿਹੜਾ ਕ੍ਰਿਮੀਨਲ ਅਫੈਂਸ ਕਰਦਾ, ਭਾਵੇਂ ਪੁਲਿਸ ਵਾਲਾ ਭਾਵੇਂ ਕੋਈ ਹੈ, nobody is above law and he will be answerable to it. ਇਸ ਕਰਕੇ ਮੈਂ ਫਿਰ ਤੋਂ ਚੈਲੰਜ ਕਰਦਾ ਹਾਂ ਆ ਸਾਰਿਆਂ ਨੂੰ ਕਿ 2007 ਤੋਂ ਜਦੋਂ ਬਿਕਰਮ ਸਿੰਘ ਮਜੀਠੀਆ ਬਣਿਆ, ਅੱਜ ਤੱਕ 1 ਰੁਪਿਆ ਫੋਰਨ ਟ੍ਰਾਂਜੈਕਸ਼ਨ ਉਸ ਕੰਪਨੀ 'ਚ ਦਿਖਾ ਦਿਓ, ਮੈਂ ਚੈਲੰਜ ਕਰਦਾ। ਦੂਜੀ ਗੱਲ, ਜਿੰਨੀ ਤੁਸੀਂ ਕੈਸ਼ ਟ੍ਰਾਂਜੈਕਸ਼ਨ ਦੀ ਗੱਲ ਕਰਦੇ ਹੋ, every transaction has been cleared, certified by income tax department.
ਇਹਦਾ ਮਤਲਬ ਇਨਕਮ ਟੈਕਸ ਡਿਪਾਰਟਮੈਂਟ ਜੇ ਪਰਚਾ ਕਰੋ ਜੇ ਉਹਨਾਂ ਨੇ ਗਲਤ ਕੀਤਾ। ਐਵੇਂ ਹੀ ਤੁਸੀਂ ਝੂਠ ਬੋਲ ਬੋਲ ਕੇ, ਗੁੰਮਰਾਹ ਕਰਕੇ ਡਰਾਮਾ ਕਰੀ ਜਾਂਦੇ ਹੋ। We accept your challenge. Akali Dal accept ਆਪ ਦਾ ਚੈਲੰਜ। ਅਸੀਂ ਲੋਕਾਂ ਕੋਲੇ ਜਾਵਾਂਗੇ, ਲੋਕਾਂ ਦੀ ਪੂਰੀ ਤੂਫਾਨ ਖੜਾ ਕਰਾਂਗੇ ਕਿ ਇਸ ਲੁਟੇਰੀ ਸਰਕਾਰ ਨੂੰ ਅਸੀਂ ਪੰਜਾਬ ਚੋਂ ਕੱਢਾਂਗੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ। ਕਿਸੇ ਨੂੰ ਕੋਈ ਸਵਾਲ ਪੁੱਛ ਸਕਦੇ?
ਬਾਦਲ ਸਾਹਿਬ, ਪ੍ਰੈਸ ਕਾਨਫਰੰਸ ਕੀਤੀ ਜਾਂਦੀ ਮੁੱਖ ਮੰਤਰੀ ਵੱਲੋਂ ਤੇ ਬਾਰ-ਬਾਰ ਇੱਕ ਹੀ ਚੀਜ਼ ਨੂੰ ਐਮਫਸਾਈਜ਼ ਕੀਤਾ ਜਾਂਦਾ ਹੈ, ਪੱਕੇ ਪੈਰੀਂ ਹੈ, ਪੱਕੇ ਪੈਰੀਂ ਹੈ ਸਾਰਾ ਕੁਝ।
ਮੈਂ ਤੁਹਾਨੂੰ ਅੱਜ ਦੱਸਾਂ, ਮੈਂ ਓਪਨ ਚੈਲੰਜ ਕਰਦਾ ਹਾਂ। ਪੱਕੇ ਪੈਰੀਂ ਤੁਸੀਂ ਜੇ ਪੱਕੇ ਪੈਰੀਂ ਆ ਤਾਂ ਚਲਾਨ ਕਿਉਂ ਨਹੀਂ ਕੀਤਾ? 4 ਸਾਲ ਹੋ ਗਏ, ਕਹਿੰਦੇ ਪੱਕੇ ਪੈਰੀਂ ਆ, 4 ਸਾਲ ਹੋ ਗਏ। ਅੱਜ ਤੱਕ ਮੈਂ ਹਿੰਦੁਸਤਾਨ 'ਚ ਦੇਖਿਆ ਕਿ ਐਸਆਈਟੀ ਪੰਜ ਬਣੀਆਂ ਹੋਣ, 4 ਸਾਲ ਹੋਣ ਤੇ ਚਲਾਨ ਨਹੀਂ ਪੇਸ਼ ਕੀਤਾ। ਚਲਾਨ ਤਾਂ 60 ਦਿਨਾਂ ਚ ਅੰਦਰ ਕੰਪਲਸਰੀ ਹੈ। ਮੈਂ ਤਾਂ ਹੁਣ ਓਪਨ ਚੈਲੰਜ ਹੈ, 1 ਰੁਪਿਆ ਦੱਸ ਦਿਓ ਤੁਸੀਂ। ਤੁਸੀਂ 500 ਕਰੋੜ ਕਰਦੇ ਆ, ਅਸੀਂ 1 ਰੁਪਏ ਦੀ ਚੈਲੰਜ ਕਰਦੇ ਹਾਂ।
ਬਾਦਲ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ ਡਰੱਗ ਮਨੀ ਨਹੀਂ ਹੈਗੀ, ਇਹ ਸਾਰੀ ਇਨਕਮ 540 ਕਰੋੜ ਜਿਹੜਾ ਹੈਗਾ, it's all income tax cleared.
ਪਹਿਲੀ ਗੱਲ ਹੈ, 540 crore is ਗਲਤ ਫਿਗਰ। ਇਹਨਾਂ ਨੇ 141 ਕਰੋੜ, 141 ਕਰੋੜ ਕਿਹਾ ਫੋਰਨ ਐਕਸਚੇਂਜ। ਪਹਿਲੀ ਗੱਲ, 1 ਰੁਪਿਆ ਨਹੀਂ ਆਇਆ 2007 ਤੋਂ ਲੈ ਕੇ ਅੱਜ ਤੱਕ, 1 ਰੁਪਿਆ ਨਹੀਂ ਆਇਆ। ਦੂਜੀ ਗੱਲ, ਜਿਹੜਾ ਉਹ ਤੋਂ ਪਹਿਲੇ ਆਇਆ, ਮੈਂ ਉਹ ਦੱਸਿਆ, ਉਹ ਉਹਨਾਂ ਨੇ ਸ਼ੇਅਰ ਲਿੱਤੇ ਕੰਪਨੀ, ਜਿਵੇਂ ਬਹੁਤ ਕੰਪਨੀ ਇਨਵੈਸਟ ਕਰਦੀਆਂ ਸਾਰੇ ਕੰਪਨੀਆਂ 'ਚ, ਉਹ 35 ਕਰੋੜ ਹੈ। ਉਹ ਵੀ ਥਰੂ ਚੈੱਕ ਆਇਆ, ਆਰਬੀਆਈ ਕਲੀਅਰੈਂਸ ਥਰੂ ਆਇਆ। ਕੋਈ ਵੀ ਫੋਰਨ ਐਕਸਚੇਂਜ ਇਨਵੈਸਟਮੈਂਟ ਹੁੰਦੀ ਹੈ, ਆਰਬੀਆਈ ਦੇ ਅੰਡਰ ਗਾਈਡਲਾਈਨਸ ਦਾ ਅਪਰੂਵਲ ਤੇ ਹੁੰਦਾ ਆਰਬੀਆਈ ਤੋਂ, ਇਕੱਲੇ ਐ ਨਹੀਂ ਕਰ ਸਕਦਾ ਕੋਈ।
ਬਾਦਲ ਸਾਹਿਬ, ਜਿਹੜੀ ਇਹ ਸ਼ੈਲ ਕੰਪਨੀਆਂ ਦਾ ਜ਼ਿਕਰ ਕਰ ਰਹੇ ਨੇ ਕਿ ਚਾਰ ਸ਼ੈਲ ਕੰਪਨੀਆਂ ਬਣਾਈਆਂ ਔਰ ਉਸ ਦੇ ਵਿੱਚ ਕਹਿੰਦੇ ਫੰਡਿੰਗ।
ਮੈਂ ਤੁਹਾਨੂੰ ਇੱਕ ਸ਼ੈਲ ਕੰਪਨੀ ਦੱਸ ਦਿਓ ਜਿਹੜਾ ਬਿਕਰਮ ਸਿੰਘ ਮਜੀਠੀਆ ਦੀ ਹੈ। This is not a shell company. This is a multi billion dollar investment company which invest Asia ਵਿੱਚ 50,000 ਕਰੋੜ ਦੇ ਇਨਵੈਸਟਮੈਂਟਸ ਹੈ ਉਹਨਾਂ ਦੀਆਂ। ਇਹਨਾਂ ਦੇ ਆਫਿਸਿਸ ਨਿਊਯਾਰਕ, ਆਪਣਾ ਜਿਹੜਾ ਹੈਗਾ ਹਾਂਗਕਾਂਗ, ਸਿਓਲ ਤੇ ਸਿੰਗਾਪੁਰ, ਸਾਰੀ ਜਗ੍ਹਾ ਤੇ ਇਹਨਾਂ ਦੇ ਆਫਿਸਿਸ ਹੈ। ਦੇ ਇਨਵੈਸਟਡ 25% ਸ਼ੇਅਰ, ਉਹ ਵੀ 2004 ਚ 5 ਚ, ਜਦੋਂ ਕੋਈ ਲੈਣਾ ਦੇਣਾ ਨਹੀਂ ਸਰਕਾਰ ਦਾ। ਆਪੋਜੀਸ਼ਨ ਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਉਦੋਂ, ਤੇ ਕਿਵੇਂ ਕਹਿ ਸਕਦੇ ਆ? ਬਿਕਰਮ ਪੋਲਿਟਿਕਸ ਵੀ ਨਹੀਂ ਸੀ ਉਦੋਂ, ਤਾਂ ਪੋਲਿਟਿਕਸ ਵਿੱਚ ਵੀ ਹੈ ਨਹੀਂ ਸੀ ਉਦੋਂ, ਪੜ੍ਹ ਕੇ ਆਇਆ ਸੀ ਤੇ ਆਪਣਾ ਕੰਮ ਕਰਦਾ ਸੀ। ਹਾਂ, ਤੇ ਕੀ ਗੱਲਾਂ ਕਰੀ ਜਾਂਦੇ ਹੋ?
ਸੁਖਬੀਰ ਜੀ,
Badal Sahib, if you can elaborate ਥੋੜਾ ਜਿਹਾ ਹਿੰਦੀ ਦੇ ਵਿੱਚ ਫॉर ਨੈਸ਼ਨਲ ਚੈਨਲਸ as well.
Sukhbir ਜੀ, ਤੁਸੀਂ ਪੁਰਾਣੇ ਕੇਸਾਂ ਦੀ ਗੱਲ ਕੀਤੀ ਹੈ ਵੀ ਕੈਪਟਨ ਅਮਰਿੰਦਰ ਸਿੰਘ ਦੇ ਸਰਕਾਰ ਦੌਰਾਨ ਤੁਹਾਡੇ ਪਰ, ਬਾਦਲ ਸਾਹਿਬ, ਤੁਹਾਡੇ ਮਾਤਾ ਜੀ ਤੇ ਹੋਰ ਵੀ ਬਹੁਤ ਅਕਾਲੀ ਲੀਡਰਾਂ ਪਰ ਪਰਚੇ ਦਰਜ ਹੋਏ ਆ। ਵੀ ਉਸ ਕੇਸ ਦੇ ਵਿੱਚ ਤੁਹਾਡਾ ਜਿਹੜਾ ਉਦੋਂ ਆਈਓ ਸੀਗਾ, ਐਸਪੀਐਸ ਜਿਹੜੇ ਸੀਗੇ ਸੁਰਿੰਦਰਪਾਲ ਸਿੰਘ, ਉਹ ਵੀ ਹੋਸਟਾਈਲ ਹੋ ਗਏ, ਚਟੋਪਾਧਿਆ ਵੀ ਹੋਸਟਾਈਲ ਹੋ ਗਏ, ਬਹੁਤ ਅਫਸਰ ਹੋਸਟਾਈਲ ਹੋਏ ਸੀਗੇ ਉਦੋਂ।
ਹੋਸਟਾਈਲ ਨਹੀਂ ਹੋਏ, ਮੈਂ ਤੁਹਾਨੂੰ ਦੱਸਾਂ, ਕਿਉਂਕਿ ਸਬੂਤ ਨਹੀਂ ਸੀ ਉਹਨਾਂ ਕੋਲੇ। ਜਿਹੜਾ ਤੁਸੀਂ ਲਿਖ ਦੋਗੇ, ਫੋਰ ਐਗਜ਼ਾਮਪਲ ਤੁਸੀਂ ਕਹਿ ਦੋਗੇ ਕਿ ਜੀ 500 ਕਰੋੜ ਰੁਪਇਆ ਤੁਹਾਡੇ ਅਕਾਊਂਟ ਚਲਾ ਗਿਆ, ਪ੍ਰੂਫ ਤਾਂ ਤੁਹਾਨੂੰ ਕਰਨਾ ਪੈਣਾ ਨਾ ਵਿਜੀਲੈਂਸ ਵਾਲਿਆਂ ਨੂੰ ਕਿ 500 ਕਰੋੜ ਤੁਹਾਡੇ ਖਾਤੇ 'ਚ ਜੇ ਗਿਆ ਹੀ ਨਹੀਂ, ਤੁਹਾਡੇ ਕੋਲੇ ਆਇਆ ਨਹੀਂ, ਜੱਜ ਕੀ ਕਹਿੰਦਾ? ਉਹਨਾਂ ਨੇ ਕੀ ਕਿਹਾ ਕਿ ਸਾਡੀ ਤਾਂ ਮਜਬੂਰੀ ਸੀ ਜੀ, ਸਾਨੂੰ ਤਾਂ ਕਰਨਾ ਪਿਆ।
ਨਹੀਂ, ਹੁਣ ਸਾਰੇ ਪੁਲਿਸ ਅਧਿਕਾਰੀਆਂ ਨੇ ਇੱਕ ਵਿਅਕਤੀ ਵਿਸ਼ੇਸ਼ ਦਾ ਨਾਮ ਲਿਆ ਸੀਗਾ ਜੀ, ਤੇ ਬਾਅਦ ਚੋਂ ਜਦ ਤੁਹਾਡੀ ਸਰਕਾਰ ਆਈ, ਤੁਸੀਂ ਵੀ ਉਸ ਬੰਦੇ ਪਰ ਪਰਚਾ ਦਰਜ ਕੀਤਾ। ਹੁਣ ਵੀ ਮੇਰਾ ਸਵਾਲ ਜਿਹੜਾ ਹੈਗਾ, ਉਹ ਇਹ ਹੈ ਕਿ ਤੁਸੀਂ ਕਹਿ ਰਹੇ ਕਿ ਅਫਸਰ ਹੈ ਜਿਹੜੇ, ਉਹ ਝੂਠੇ ਪਰਚੇ ਦਰਜ ਕਰ ਰਹੇ ਨੇ। ਹੁਣ ਵੀ ਕੇਜਰੀਵਾਲ ਜਾਂ ਭਗਵੰਤ ਮਾਨ ਦੀ ਮਿਸਿਜ਼ ਦੇ ਖਿਲਾਫ ਤੁਹਾਡੇ ਕੋਲ ਸਬੂਤ ਨੇ। ਮੇਰੇ ਕਹਿਣ ਦਾ ਮਤਲਬ ਇਹ ਹੈ, ਜੇਕਰ ਤੁਹਾਡੀ ਸਰਕਾਰ ਆਉਂਦੀ ਆ, ਤੁਸੀਂ ਉਹਨਾਂ ਪਰ ਕਾਰਵਾਈ ਕਰੋਗੇ ਕਿ ਸੁਰਿੰਦਰਪਾਲ
ਨੋ, ਨੋ, ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਅਸੀਂ ਕਿਸੇ ਤੇ ਝੂਠਾ ਪਰਚਾ ਨਹੀਂ ਕਰਾਂਗੇ। ਸਾਡੇ ਕੋਲੇ ਐਕਚੁਅਲ ਸਬੂਤ ਹੈ। ਤੁਸੀਂ ਸਾਰੇ ਜਾਣਦੇ ਹੋ ਕਿਵੇਂ 30% ਵਾਪਸ ਆਉਂਦਾ ਹੈ ਐਡਵਰਟਾਈਜ਼ਮੈਂਟ ਦਾ, ਸਾਰੇ ਪਤਾ ਹੈ। ਤੁਹਾਨੂੰ ਪਤਾ ਹੈ ਕਿ ਕਿਸੇ ਚੀਜ਼ 'ਚ ਕਿਵੇਂ ਪੈਸੇ ਆਉਂਦੇ ਆ, ਬੱਚੇ ਬੱਚੇ ਨੂੰ ਪਤਾ ਹੈ। ਆ ਜਿਹੜੀਆਂ ਜ਼ਮੀਨ ਦੇ ਟ੍ਰਾਂਜੈਕਸ਼ਨ ਹੋ ਰਹੇ ਆ, ਆ ਕੀ ਹੋ ਰਿਹਾ, ਸਾਰਿਆਂ ਨੂੰ ਪਤਾ ਹੈ। ਤੋ ਇਸ ਕਰਕੇ ਸਾਡੇ ਕੋਲੇ ਅਸੀਂ ਜੋ ਕਰਾਂਗੇ, ਪਹਿਲੇ ਵੀ ਅਸੀਂ ਕੋਈ ਝੂਠੇ ਨਹੀਂ ਕੀਤੇ। ਸ਼ੋਰ ਸ਼ਾਟ ਜੋ ਕਰਾਂਗੇ, ਸ਼ੋਰ ਸ਼ਾਟ ਸਾਡੇ ਇਹਦੇ ਪ੍ਰੂਫ ਹੈ। ਨਾ ਅਸੀਂ ਝੂਠੇ ਪਹਿਲੇ ਕੀਤੇ, ਨਾ ਕਰਨੇ ਆ। ਆ ਜਿਹੜੇ ਲੋਕ ਆ ਸੋਚਦੇ ਆ ਕਿ ਝੂਠੇ ਕੇਸ ਕਰਕੇ ਸਾਡਾ ਅਕਾਲੀ ਦਲ ਦਾ ਜਿਹੜਾ ਤੂਫਾਨ ਹੈ ਜਾਂ ਅਕਾਲੀ ਦਲ ਰੀਜਨਲ ਪਾਰਟੀਆਂ ਨੂੰ ਖਤਮ ਕਰਨਾ ਹੈ, ਜੋ ਮਰਜ਼ੀ ਜ਼ੋਰ ਲਾ ਲਿਓ। ਕੈਪਟਨ ਅਮਰਿੰਦਰ ਸਿੰਘ ਨੇ ਵੀ ਜ਼ੋਰ ਲਾਇਆ ਸੀ, ਸਾਨੂੰ ਅੰਦਰ ਕੀਤਾ ਸੀ, ਸਰਕਾਰ ਬਣਾਈ ਸੀ ਅਸੀਂ।
ਹੁਣ ਜਿਹੜੀ ਨਵੀਂ ਸਰਕਾਰ ਦਾ ਤੁਸੀਂ ਥੋੜਾ ਜਿਹਾ ਇਸ਼ਾਰਾ ਦੇ ਰਹੇ ਹੋ, ਉਹ ਕੱਲਿਆਂ ਦੀ ਸਰਕਾਰ ਆਈ?
ਤੁਸੀਂ ਅੱਜ ਦਾ ਟੌਪਿਕ ਹੋਰ ਹੈ ਜੀ, ਉਹ ਆਪਾਂ ਕਿਸੇ ਹੋਰ ਦਿਨ ਰੱਖਾਂਗੇ।
ਕੋਰਟ 'ਚ ਜਾਓਗੇ ਇਹਦੇ ਖਿਲਾਫ?
ਮੈਂ ਇਹ ਕਹਿੰਦਾ ਕਿ ਇਹਨਾਂ ਦੇ ਖਿਲਾਫ ਜੋ ਸਾਡੀ ਲੀਗਲ ਟੀਮ ਕਹੂਗੀ, ਅਸੀਂ ਕਰਾਂਗੇ। ਸਾਰੇ ਜੋ ਲੀਗਲ ਟੀਮ ਗੋਇੰਗ ਥਰੂ, ਕਿਉਂਕਿ ਆ ਬਲੇਟੈਂਟ ਲਾਈਜ਼ ਹੈ। ਐਡਾ ਵੱਡਾ ਝੂਠ ਹੋ ਹੀ ਨਹੀਂ ਸਕਦਾ। ਕਹਿੰਦੇ 5, 6, 26 ਕਰੋੜ ਕਿੱਥੋਂ ਲਿਆ ਕੇ ਛਾਪ ਕੇ ਦੇ ਦਿਓ, ਜਦੋਂ 1 ਰੁਪਿਆ ਨਹੀਂ ਆਇਆ। ਜੇ ਕੋਈ ਕਿਸੇ ਨੇ, ਤੁਸੀਂ ਆਪਣੇ ਅਕਾਊਂਟ 'ਚ, ਤੁਸੀਂ ਬਿਜ਼ਨਸਮੈਨ ਹੈ, ਤੁਹਾਡੀ ਕੰਪਨੀ ਦੇ ਅਕਾਊਂਟ 'ਚ ਪੈਸਾ ਆ ਜਾਂਦਾ ਹੈ, ਇਨਕਮ ਟੈਕਸ ਸਕਰੂਟਨੀ ਕਰਦਾ, ਤੁਹਾਨੂੰ ਦੱਸਣਾ ਪੈਂਦਾ ਕਿੱਥੋਂ ਆਇਆ ਤੇ ਉਹ ਵੈਰੀਫਾਈ ਕਰਦਾ ਹੈ। ਇਹਨਾਂ ਦੇ ਪਿਛਲੇ 2007 ਤੋਂ ਲੈ ਕੇ ਅੱਜ ਤੱਕ ਹਰ ਸਾਲ ਸਕਰੂਟਨੀ 'ਚ ਕੇਸ ਹੋਇਆ, ਐ ਨਹੀਂ ਹੋਏ, ਸਕਰੂਟਨੀ 'ਚ ਕੇਸ ਹੋ ਕੇ ਇੱਕ ਇੱਕ ਚੀਜ਼ ਦੀ ਐਕਸਪਲੇਨੇਸ਼ਨ ਲੈ ਕੇ ਉਹਨਾਂ ਨੇ ਐਕਸੈਪਟ ਕਰਕੇ ਦਿੱਤੇ। ਇਹਦਾ ਮਤਲਬ ਕਿ ਜੇ ਇਹਨਾਂ ਨੇ ਜੇ ਗਲਤ ਹੈ ਤੇ ਉਹਨਾਂ ਨੂੰ ਇਨਕਮ ਟੈਕਸ ਦੇ ਖਿਲਾਫ ਕਰਨ ਐਕਸ਼ਨ ਕਿ ਉਹਨਾਂ ਨੇ ਕਿਉਂ ਪਾਸ ਕੀਤੇ।
ਬਾਦਲ ਸਾਹਿਬ, ਮੁੱਖ ਮੰਤਰੀ ਸਾਹਿਬ ਤੇ ਆਪ ਦੇ ਮੰਤਰੀਆਂ ਨੇ ਇਹ ਵੀ ਕਿਹਾ ਕਿ ਸਾਨੂੰ ਵੀ ਇਹਨਾਂ ਤੋਂ ਨੁਕਸਾਨ ਸਾਡਾ ਪਹੁੰਚਾ ਸਕਦੇ ਨੇ, ਕਿਉਂਕਿ ਜਦੋਂ ਵਿਜੀਲੈਂਸ ਦੀ ਟੀਮ ਜਾਂਦੀ ਹੈ, ਸਹਿਯੋਗ ਨਹੀਂ ਦਿੱਤਾ, ਉਲਟਾ ਦਬਕੇ ਮਾਰੇ।
ਯਾਰ, ਵਿਜੀਲੈਂਸ, ਜਦੋਂ ਤੁਸੀਂ ਬਗੈਰ ਵਾਰੰਟ ਤੇ ਤੁਸੀਂ ਕਿਹਦੇ ਘਰੇ ਵੜ ਸਕਦੇ ਹੋ? ਤੁਹਾਡੇ ਘਰੇ ਵਿਦਆਊਟ ਵਾਰੰਟ ਜਾ ਸਕਦੇ ਆ? ਕਾਨੂੰਨ ਕੀ ਕਹਿੰਦਾ ਹੈ? ਰਾਤ ਦੇ ਮੁੱਖ ਡੀਜੀਪੀ ਦਾ ਆਰਡਰ ਜਾਂਦਾ ਵਿਜੀਲੈਂਸ ਨੂੰ 11 10 ਵੱਜ ਕੇ 40 ਮਿੰਟ ਤੇ, ਸਵੇਰੇ 4 ਵਜੇ ਕਿਤੇ ਪੁਲਿਸ ਦੇਖੀ ਹੈ ਜਗਦੀ?
ਕਿਉਂਕਿ ਉਹ ਸਾਰਾ ਮੂਡ ਸ਼ਰਾਬ ਦਾ ਸੀ, ਇੱਧਰ ਸਾਰੇ ਪੀ ਬੈਠੇ ਸੀ। ਹੁਣ ਜੋ ਪੀ ਬੈਠੇ, ਕੈਪਟਨ ਹੀ ਪੀ ਬੈਠਾ ਸੀ ਤੇ ਇੰਸਟਰਕਸ਼ਨ ਦੇਦਾ ਕਿ ਸਵੇਰੇ 8 ਵਜੇ ਤੱਕ ਨਾ ਕੀਤਾ, ਸਾਰਿਆਂ ਨੂੰ ਚੱਕ ਕੇ ਬਾਹਰ ਮਾਰੂ। ਕੀ ਕਰਨਗੇ ਵਿਚਾਰੇ? ਪਰ ਸਵੇਰੇ 4 ਵਜੇ ਜੇ ਇੰਨੇ ਸਿਆਣੇ ਹੁੰਦੇ, ਘੱਟ ਤੋਂ ਘੱਟ ਸਵੇਰੇ 10 ਤਾਂ ਵਜਾ ਲੈਂਦੇ, ਦਫ਼ਤਰ ਤਾਂ ਖੋਲ੍ਹ ਲੈਂਦੇ। ਮੈਨੂੰ ਅੱਜ ਦੱਸ ਦਿਓ, ਹਿੰਦੁਸਤਾਨ ਵਿੱਚ ਸਵੇਰੇ 4 ਵਜੇ ਕਿਹੜਾ FIR register ਹੋਈ ਹੈ ਜੀ?
ਵਿਜੀਲੈਂਸ।
ਵਿਜੀਲੈਂਸ ਦੀ ਇੱਕ ਦੱਸ ਦਿਓ ਐਗਜ਼ਾਮਪਲ ਪੂਰੇ ਹਿੰਦੁਸਤਾਨ 'ਚ।
Without question.
Without question ਕੋਈ ਕੰਪਲੇਂਟ ਆਉਂਦੀ ਹੈ, ਪਹਿਲੇ ਡਿਸਪ੍ਰੋਪੋਰਸ਼ਨੇਟ ਐਸੈਟ ਕੇਸ ਵਿੱਚ ਪਹਿਲੇ ਉਹਨਾਂ ਨੂੰ ਕੁਐਸਚਨਰ ਭੇਜਣਾ ਚਾਹੀਦਾ ਹੈ। ਹੁਣ ਲਿਖਣਾ ਚਾਹੀਦਾ ਜੀ, ਦੱਸੋ ਤੁਸੀਂ, ਆ ਸਾਡੇ ਕੋਲੇ ਇਨਫੋਰਮੇਸ਼ਨ ਹੈ, ਤੁਸੀਂ ਦੱਸੋ। ਕੋਈ ਕੁਐਸਚਨਰ ਨਹੀਂ, ਕੋਈ ਪੁੱਛਾ ਨਹੀਂ ਉਹਨਾਂ ਨੂੰ, ਕਿਉਂਕਿ 4 ਸਾਲ ਸਾਡੀ ਕੋਸ਼ਿਸ਼ ਕੀਤੀ ਤੇ ਸੁਪਰੀਮ ਕੋਰਟ ਨੇ ਕਲੀਅਰ ਕਰਤਾ ਕਿ ਨਹੀਂ, ਅਸੀਂ ਇਹਨਾਂ ਨੂੰ ਅਸੀਂ ਬੇਲ ਦੇਣੀ ਹੈ ਤੇ ਇਹ ਸਾਰਾ ਝੂਠ ਬੋਲ ਰਿਹਾ। ਹੁਣ ਕਹਿੰਦਾ ਉਹੀ ਚੀਜ਼ ਨੂੰ ਹੁਣ ਕਨਵਰਟ ਕਰਤਾ ਡੀਏ 'ਚ, ਤੇ ਡੀਏ 'ਚ ਇਹਦਾ ਮਤਲਬ ਡਰੱਗ ਹੈ ਨਹੀਂ। ਹੁਣ ਜਿਹੜਾ ਪੈਸਾ, ਜਿਹੜਾ FIR ਕੀਤੀ, ਇਹਦੇ 'ਚ ਡਰੱਗ ਦਾ ਨਾਂ ਹੀ ਨਹੀਂ। ਇਹਦਾ ਮਤਲਬ ਪਹਿਲੇ ਝੂਠ ਬੋਲ ਰਹੇ ਸੀ। ਡਰੱਗ ਕੇਸ ਵਿੱਚ ਇੱਕ ਬੂੰਦ ਡਰੱਗ ਦੀ ਨਹੀਂ ਇਹਨਾਂ ਨੇ ਮੈਂਸ਼ਨ ਕੀਤਾ। ਡਿਸਪ੍ਰੋਪੋਰਸ਼ਨੇਟ ਐਸੈਟ ਕੇਸ ਵਿੱਚ ਐ ਨਹੀਂ ਦੱਸਿਆ ਕਿਹੜੀ ਪ੍ਰਾਪਰਟੀ ਡਿਸਪ੍ਰੋਪੋਰਸ਼ਨੇਟ ਹੈ। ਜੇ 500 ਕਰੋੜ ਕਿਹਾ ਹੈ, ਘੱਟ ਤੋਂ ਘੱਟ ਦੱਸ ਦੇ ਯਾਰ, ਆਹ ਬਿਲਡਿੰਗ ਹੈਗੀ, ਆਹ ਘਰ ਹੈ, ਆਹ ਚੀਜ਼ ਇਹਨਾਂ ਨੇ ਕੀਤੀ ਹੈ। ਕੁਛ ਨਹੀਂ ਨਾ, ਉਹ ਤਾਂ ਪਾਇਆ ਨਹੀਂ ਕੁਛ।
ਪਰ ਸਰ, ਪਬਲਿਕਲੀ ਉਹ ਯੁੱਧ ਵਿਰੁੱਧ ਨਸ਼ਿਆਂ ਵਿਰੁੱਧ ਜੋੜ ਰਹੇ ਨੇ ਇਸ ਗੱਲ ਨੂੰ।
ਮੈਂ ਉਹੀ ਕਹਿ ਰਿਹਾ ਨਾ, ਨਸ਼ਿਆਂ ਵਿਰੁੱਧ ਇਹਨਾਂ ਨੇ ਬਿਕਰਮ ਤੇ ਕੇਸ ਰਜਿਸਟਰ ਕੀਤਾ। ਹਾਈ ਕੋਰਟ ਨੇ ਇਹਨਾਂ ਨੇ ਪੂਰਾ ਐਵੀਡੈਂਸ ਮੰਗੇ, ਐਵੀਡੈਂਸ ਦੇ ਨਹੀਂ ਸਕੇ। ਹਾਈ ਕੋਰਟ ਦੇ ਡਬਲ ਬੈਂਚ ਨੇ ਲਿਖਿਆ ਆਰਡਰ 'ਚ ਕਿ there is no evidence government could give against Bikram Singh Majithia regarding drugs and no evidence regarding any evidence against financial transaction. ਇਸ ਕਰਕੇ we are giving him bail and rejected the application. ਉਹਦੇ ਵਿਰੁੱਧ ਉਹ ਸੁਪਰੀਮ ਕੋਰਟ ਗਿਆ, ਸੁਪਰੀਮ ਕੋਰਟ ਨੇ ਵੀ ਉਹੀ ਕਿਹਾ। ਸੋ ਇਹ ਤੋਂ ਵੱਧ ਕੀ ਕਰ ਸਕਦੇ?
ਬਾਦਲ ਸਾਹਿਬ, ਕਰਪਸ਼ਨ ਦੇ ਕੇਸਾਂ ਦੇ ਵਿੱਚ ਕਹਿੰਦੇ ਕਿ ਅਸੀਂ ਆਪਣਿਆਂ ਨੂੰ ਵੀ ਨਹੀਂ ਬਖਸ਼ਦੇ ਤੇ ਜਿਹੜੇ ਮੰਤਰੀਆਂ ਦੇ ਖਿਲਾਫ ਜਾਂ ਐਮਐਲਏ ਦੇ ਖਿਲਾਫ ਕਾਰਵਾਈ ਕੀਤੀ ਹੈ। ਹੁਣ ਖਬਰਾਂ ਜਿਹੜੀਆਂ ਨਵੀਆਂ ਸਾਹਮਣੇ ਆਈਆਂ ਨੇ, ਉਹ ਕਹਿੰਦੇ ਕਿ ਜਿਹੜਾ ਸ਼ਿਕਾਇਤ ਕਰਤਾ ਸੀ ਰਜਿੰਦਰ ਸਿੰਘ ਵਿਜੇ ਸਿੰਗਲਾ ਦੇ ਖਿਲਾਫ, ਉਸਨੇ ਪੁਲਿਸ ਦੀ ਇਨਵੈਸਟੀਗੇਸ਼ਨ ਤੇ ਹਾਮੀ ਭਰੀ ਹੈ ਕਿ ਬਿਲਕੁਲ ਠੀਕ ਹੈ।
ਕਿਉਂਕਿ ਹੁਣ ਉਹ ਡਰਾਮਾ ਸੀ, ਇਲੈਕਸ਼ਨ ਆ ਗਿਆ ਸੀ, ਦਿਖਾਉਣਾ ਸੀ ਅਸੀਂ ਇਲੈਕਸ਼ਨ ਜਿੱਤਣਾ ਕਿ ਅਸੀਂ ਕਰਪਸ਼ਨ ਦੇ ਖਿਲਾਫ ਹੈ। ਬੰਦੇ ਨੂੰ ਕੇਸ ਰਜਿਸਟਰ ਕੀਤਾ, ਉਹਦੇ ਬਾਅਦ ਉਹ ਆਪਣਾ ਉਹਨਾਂ ਦੇ ਦਫ਼ਤਰ ਹੀ ਰਹਿੰਦਾ ਸੀ, ਕੰਮ ਕਰਦਾ, ਵਿਆਹ ਤੇ ਵੀ ਇਹ ਭੰਗੜੇ ਪਾਉਣ ਗਏ ਸੀ ਤੇ ਹੁਣ ਕਲੀਨ ਚਿੱਟ ਦਿੱਤੀ ਹੈ। ਅਬ ਮੈਂ ਤੁਹਾਨੂੰ ਸਹੀ ਦੱਸਾਂ, ਮੈਨੂੰ ਤਕਰੀਬਨ 40 ਸਾਲ ਹੋ ਗਏ ਸਿਆਸਤ 'ਚ। ਸਭ ਤੋਂ ਪੂਰੇ ਹਿੰਦੁਸਤਾਨ ਦੀ ਮੈਂ ਸਿਆਸਤ ਦੇਖੀ ਹੈ, ਲੀਡਰਸ਼ਿਪ ਦੇਖੀ ਹੈ, ਪਾਰਟੀਆਂ ਦੇਖੀਆਂ। ਸਭ ਤੋਂ ਵੱਡੇ ਠੱਗ ਇਕੱਠੇ ਹੋਏ ਆ ਝਾੜੂ ਵਾਲੇ। ਮਤਲਬ ਜਿੰਨੇ ਠੱਗ ਸੀ ਪੰਜਾਬ ਦੇ ਸਾਰੇ ਇਹਨਾਂ ਨੂੰ ਤੇ ਪੰਜਾਬ ਦੀ ਜਨਤਾ ਨਾਲ ਸਭ ਤੋਂ ਵੱਡਾ ਧੋਖਾ ਦਿੱਤਾ ਹੈ ਇਹਨਾਂ ਨੇ। ਆ ਸਾਰੇ ਚੋਰ ਇਕੱਠੇ ਹੋਏ ਆ, ਸਾਰੇ ਚੋਰ। ਇਹਨਾਂ ਦੇ ਖਿਲਾਫ ਸੈਕਸ਼ੂਅਲ ਅਸੌਲਟ ਦੇ ਕੇਸ ਹੈ, ਕੁਝ ਨਹੀਂ ਹੁੰਦਾ, ਮਿਨਿਸਟਰ ਰੱਖੀ ਬੈਠੇ ਆ। ਇਹ ਜਿਹੇ ਕੇਸ ਮੈਂ ਕਹਿ ਨਹੀਂ ਸਕਦਾ ਇਸ ਸਟੇਜ ਤੇ, ਪਰ ਨਹੀਂ ਨਹੀਂ, ਆ ਸਾਡਾ ਸਭ ਤੋਂ ਵੱਧ ਕੈਰੈਕਟਰ ਚੀਫ ਮਿਨਿਸਟਰ ਦਾ ਕਿਹੜਾ ਹੈ?
ਜਿਹੜਾ ਚੀਫ ਮਿਨਿਸਟਰ, ਮੈਨੂੰ ਲੱਗਦਾ ਹੈ, ਜਿਹਨੂੰ ਝਾੜੂ ਵਾਲੇ ਚੀਫ ਮਿਨਿਸਟਰ ਨਹੀਂ ਮੰਨਦੇ, ਉਹ ਇੰਨੀ ਤਾਂ ਸ਼ਰਮ ਖਾ ਲਾ, ਇੰਨੀ ਤਾਂ ਅੰਕ ਪੰਜਾਬੀਆਂ 'ਚ ਥੋੜੀ ਅੰਖ ਹੁੰਦੀ ਹੈ। ਫਾਈਲਾਂ ਇਹਦੇ ਕੋਲੇ ਜਾਂਦੀਆਂ ਨਹੀਂ, ਇਹਦੇ ਕਹਿਣ ਤੇ ਬਦਲੀਆਂ ਨਹੀਂ ਹੁੰਦੀਆਂ। ਸਾਰੇ ਫੈਸਲੇ ਪੁਲਿਸ ਨੇ ਕਿਹੜੇ ਅਫਸਰ ਲਾਉਣੇ ਆ, ਕੇਜਰੀਵਾਲ ਕਰਦਾ ਹੈ। ਅਫਸਰ ਕਿਹੜੇ ਲਾਉਣੇ ਆ ਸਿਵਲ ਦੇ, ਕੇਜਰੀਵਾਲ ਕਰਦਾ ਹੈ। ਹੁਣ ਤਾਂ ਉਹਨੂੰ ਚੀਫ ਮਿਨਿਸਟਰ, ਜਿਹੜਾ ਸਟੈਚੂਟਰੀ ਲਾਅ ਹੈ ਕਿ ਹਾਊਸਿੰਗ ਮਾਸਟਰ ਪਲੈਨਿੰਗ ਦਾ ਹੈੱਡ ਚੀਫ ਮਿਨਿਸਟਰ ਹੁੰਦਾ, ਉਹ ਤੋਂ ਵੀ ਕੱਢਤਾ ਇਹਨੂੰ, ਚੀਫ ਸੈਕਟਰੀ ਬਣਾਤਾ। ਹੁਣ ਇਹ ਤੋਂ ਵੱਡੀ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ? ਮੈਂ ਤਾਂ ਕਹਿੰਦਾ ਇਹ ਤੋਂ ਚੰਗਾ ਡੁੱਬ ਜਾ। ਉਹ ਬੋਤਲ ਜਿਹੜੀ ਪੀਣਾ, ਉਹਦੇ ਦੋ ਬੋਤਲਾਂ ਮੰਗਾ ਕੇ ਉਹਦੇ 'ਚ ਡੁੱਬ ਜਾ।